ਨੂੰ। ਉਮੀਦ ਰੱਖਦੇ ਹਾਂ, ਭਰੋਸਾ ਰੱਖਦੇ ਹਾਂ ਕਿ ਤੁਸੀਂ ਆਪਣੇ ਘਰਾਂ ਦੇ ਵਿੱਚ ਠੀਕ ਠਾਕ ਹੋਵੋਗੇ। ਤੇ ਅਸੀਂ ਹੁਣ ਆ ਵਲੌਗ ਦਾ ਕਰਨ ਲੱਗਣੇ ਸ਼ੁਰੂਆਤ। ਇਹ ਪੱਕਾ ਪੇਠਾ ਹੈ, ਇਹਦੀ ਸਬਜ਼ੀ ਵੀ ਬਣ ਸਕਦੀ ਹੈ, ਬਹੁਤ ਵਧੀਆ ਸਬਜ਼ੀ ਬਣਦੀ ਹੈ ਇਹਦੀ ਅੰਬਚੂਰ ਪਾ ਕੇ, ਔਰ ਉਹ ਕੱਚੀਆਂ ਅੰਬੀਆਂ ਵੀ ਪਾ ਕੇ ਬਣ ਜਾਂਦੀ ਹੈ। ਤੇ ਇਹਦਾ ਹਲਵਾ ਵੀ ਮਿੱਠਾ ਹਲਵਾ ਬਣਦਾ, ਫਸਟ ਕਲਾਸ ਹਲਵਾ ਬਣਦਾ। ਤੇ ਆਪਾਂ ਲੱਗਿਆਂ ਤੁਹਾਨੂੰ ਵਿਖਾਵਾਂਗੇ, ਤੇ ਜਦੋਂ ਆਪਾਂ ਹਲਵਾ ਦਾ ਤਿਆਰ ਹੋਏਗਾ ਤੇ ਸਾਰਾ ਕੁਝ ਤੁਹਾਨੂੰ ਵਿਖਾਵਾਂਗੇ, ਤੇ ਅੱਗੋਂ ਵੀ ਤੁਹਾਨੂੰ ਦੱਸਾਂਗੇ ਵੀ ਕਿਸ ਤਰੀਕੇ ਨਾਲ ਬਣਦਾ ਔਰ ਕਿਵੇਂ ਬਣਦਾ ਤੇ ਕਿੱਥੋਂ ਮੈਂ ਇਹ ਸਿੱਖਿਆ ਸੀ। ਠੀਕ ਹੈ ਜੀ। ਬਿਲਕੁਲ ਪੱਕਾ ਨਾ, ਆ ਦੇਖੋ, ਇਹ ਬਿਲਕੁਲ ਪੱਕਾ। ਆਪਾਂ ਇਹਦੀਆਂ ਨਾ ਕਰ ਲੈਨੇ ਆ ਫਾੜੀਆਂ, ਠੀਕ ਹੈ ਜੀ। ਇਹਨਾਂ ਦੀਆਂ ਫਾੜੀਆਂ ਕਰਕੇ ਇਹਨੂੰ ਆਪਾਂ ਕੱਟਾਂਗੇ ਤੇ ਇਹਨੂੰ ਬੜੇ ਸੋਹਣੇ ਢੰਗ ਦੇ ਨਾਲ ਤੁਹਾਨੂੰ ਦੱਸਾਂਗੇ ਵੀ ਕਿਵੇਂ ਇਹਦੇ ਮਿੱਠਾ ਆਪਾਂ ਹਲਵਾ ਬਣਾਉਂਦੇ ਆ, ਕਿਉਂਕਿ ਨਾ ਇਹਦੇ ਵਿੱਚ ਕੋਈ ਸੂਜੀ ਪੈਣੀ ਆ ਤੇ ਨਾ ਇਹਦੇ ਵਿੱਚ ਕੋਈ ਆਟਾ ਪੈਣਾ। ਤੇ ਇਹ ਹਲਵਾ ਜਿਹੜਾ ਨਾ ਤਿਆਰ ਹੋਏਗਾ ਤੇ ਬੜੇ ਤੁਸੀਂ ਵੇਖਿਓ ਜੇ ਕਿ ਇਹ ਹਲਵਾ ਤਿਆਰ ਕਰਾਂਗੀ ਤੇ ਤੁਸੀਂ ਐਂਡ ਤੱਕ ਸਾਡੇ ਨਾਲ ਬਣੇ ਰਹੋ। ਤੁਸੀਂ ਖਾਣਾ ਨਾ ਤੇ ਐਂਡ ਤੱਕ ਸਾਡੇ ਨਾਲ ਬਣੇ ਰਹੋ। ਤੇ ਇਹ ਆਪਾਂ ਹੁਣ ਕਰਨੇ ਸ਼ੁਰੂਆਤ ਇਹਦੀ ਛਿੱਲਣ ਦੀ ਕਰਨੇ ਆ ਨਾ, ਤੇ ਇਹ ਛੇਤੀ ਕੱਟਿਆ ਜਾਏਗਾ। ਇੱਕ ਜਾਣ ਲਵੋ, ਮੰਨ ਲਵੋ ਕਿ ਇੱਕ ਇਹਦੇ ਨਾਲੋਂ ਵੀ ਜ਼ਿਆਦਾ ਪੱਕਾ ਹੁੰਦਾ ਹੈ। ਇਹ ਆਪਾਂ ਜਦੋਂ ਆਪਾਂ ਇਹ ਕੰਮ ਮੈਨੂੰ ਮੈਨੂੰ ਵੀ ਨਹੀਂ ਸੀ ਪਤਾ ਇਸ ਚੀਜ਼ ਦਾ ਵੀ ਇਹ ਕਿਵੇਂ ਬਣਦਾ, ਕਿਉਂਕਿ ਮੈਂ ਤੁਹਾਨੂੰ ਦੱਸਣੀ ਆ ਕਿ ਮੇਰੇ ਮੇਰੇ ਸਹੁਰੇ ਸੀ ਨਾ ਜਿਹੜੇ, ਤੇ ਜਿੱਥੇ ਸਾਡਾ ਵਿਆਹ ਹੋ ਗਿਆ ਸੀ, ਵੱਡੀ ਭੈਣ ਦਾ ਵੀ ਤੇ ਮੇਰਾ ਵੀ, ਤੇ ਉੱਥੇ ਨਾ ਸਾਡੇ ਨਾ ਘਰ ਨਾ ਸਰਦਾਰਾਂ ਦੇ ਨਾ ਤਿੰਨ ਘਰ ਹੀ ਸੀਗੇ, ਚਾਰ, ਤੇ ਉੱਥੇ ਹਿੰਦੂ ਲੋਕ ਬੜੇ ਸੀ, ਹਿੰਦੂ ਲੋਕ ਸੀ। ਤੇ ਉਹਨਾਂ ਨੇ ਨਾ ਸਾਡੇ ਘਰ ਆਣਾ, ਘਰ ਆਉਣਾ ਤੇ ਕਹਿਣਾ, ਤੁਸੀਂ ਨੀ ਵਰਤ ਰੱਖਦੇ ਕਰਵੇ ਦਾ? ਮੈਂ ਕਹਿਣਾ, ਮੈਂ ਤੇ ਕਰਵੇ ਦਾ ਵਰਤ ਰੱਖਦੀ ਨੀ ਹੈਗੀ ਬਈ, ਆਪਾਂ ਨੂੰ ਤਾਂ ਪਤਾ ਹੀ ਨਹੀਂ ਇਸ ਤਰ੍ਹਾਂ ਦੇ ਵੀ ਸਿੱਖ ਫੈਮਿਲੀ 'ਚ ਤੇ ਜ਼ਿਆਦਾ ਕੋਈ ਨਹੀਂ ਰੱਖਦਾ ਇਹ ਕਰਵੇ ਦਾ ਵਰਤ। ਤੇ ਉਹਨੇ ਕਹਿਣਾ ਅੱਛਾ, ਤੇ ਕਹਿਣਾ ਮੈਂ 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 ਕਿਹਾ, ਤੁਸੀਂ ਕਰਵੇ ਦੇ ਵਰਤ 'ਚ ਕੀ ਕਰਦੇ ਹੋ? ਤੇ ਕਹਿੰਦੀ ਹੈ, ਅਸੀਂ ਇਹ ਪੇਠੇ ਨੂੰ ਆਪਾਂ ਅੱਛੇ ਤਰੀਕੇ ਦਾ ਆਪਾਂ ਅੱਛੀ ਤਰ੍ਹਾਂ ਇਹਨਾਂ ਨੂੰ ਕਹਿੰਦੀ ਛਿੱਲ ਲੈਨੇ ਆ ਤੇ ਤਿਆਰ ਕਰ ਲੈਨੇ ਆ, ਤੇ ਆਪਾਂ ਜਦੋਂ ਇਹਨਾਂ ਨੂੰ ਇਹ ਦੇਸੀ ਘਿਓ ਵਿੱਚ ਜਦੋਂ ਜਿਵੇਂ ਆਪਾਂ ਤੜਕਾ ਲਾਈਦਾ, ਦੇਸੀ ਘਿਓ ਪਾਉਂਦੇ ਆ ਜਦੋਂ ਛਿੱਲ ਕੇ, ਜਿਵੇਂ ਭੁੰਨੀ ਦਾ ਮਤਲਬ, ਤੇ ਇਹ ਦੇਸੀ ਘਿਓ ਪਾ ਲੈਨੇ ਆ, ਤੇ ਜਦੋਂ ਬਾਅਦ ਚ ਵੀ ਦੇਸੀ ਘਿਓ ਪਾ ਲੈਨੇ ਆ, ਤੇ ਕਹਿੰਦੀ ਆ ਦਿਲ ਕਰੇ ਤੇ ਆਪਾਂ ਉਹ ਪਾ ਲੈਨੇ ਆ ਇਹ ਚੀਨੀ, ਤੇ ਦਿਲ ਕਰੇ ਤੇ ਗੁੜ ਵੀ ਪਾ ਲੈਨੇ ਆ, ਤੇ ਆਪਾਂ ਇਹਨੂੰ ਹਲਵਾ ਬਣਾਉਂਦੇ ਆ ਇਹਦਾ, ਨਾ ਵਿੱਚ ਆਟਾ ਤੇ ਨਾ ਵਿੱਚ ਸੂਜੀ, ਤੇ ਇਹਦਾ ਹਲਵਾ ਬਣਾ ਕੇ ਤੇ ਨਾਲ ਆਪਾਂ ਪੂੜੀਆਂ ਬਣਾਉਂਦੇ ਆ ਪੂੜੀਆਂ ਬਣਾਉਂਦੇ ਆ ਤੇ ਸਾਡਾ ਅਸੀਂ ਕਰਵੇ ਤੇ ਸਾਰਾ, ਜਦੋਂ ਕਰਵੇ ਦਾ ਵਰਤ ਹੁੰਦਾ ਨਾ, ਸਾਡਾ ਸਾਰਾ ਅਸੀਂ ਕਹਿੰਦੀ ਤਿੰਨ ਤਿੰਨ ਕੱਦੂ ਬਣਾ ਲੈਂਦੇ ਅਸੀਂ, ਵੱਡੀ ਕੜਾਹੀ 'ਚ ਬਣਾਉਂਦੇ ਆ ਆਪਣੇ ਟੱਬਰ ਦੇ ਹਿਸਾਬ ਨਾਲ। ਤੇ ਉਹ ਇਹ ਹਲਵਾ ਬਣਾਉਂਦੇ ਸੀ ਤੇ ਨਾਲ ਬਣਾਉਂਦੇ ਸੀ ਪੂੜੀਆਂ। ਤੇ ਉਹ ਆਪਾਂ ਇਹਦੇ ਨਾਲ ਪੂੜੀਆਂ ਵੀ ਬਣ ਸਕਦੀਆਂ ਨੇ। ਤੇ ਆਪਾਂ ਹੁਣ ਤੁਹਾਨੂੰ ਨਾ ਹਲਵਾ ਬਣਾ ਕੇ ਵਿਖਾਵਾਂਗੇ, ਬਣੇ ਰਹੋ ਸਾਡੇ ਨਾਲ।
ਆਪਾਂ ਇੱਥੇ ਹਲਵਾ ਕੱਦੂ ਕੱਟ ਰਹੇ ਹਾਂ ਜੀ, ਨਿੱਕੇ ਨਿੱਕੇ ਪੀਸ ਕੱਟ ਲਏ ਨੇ ਆਪਾਂ। ਅਤੇ ਆਪਾਂ ਇਹ ਹੁਣ ਹਲਵਾ ਕੱਦੂ ਕੱਟ ਲਿਆ ਅਤੇ ਆਪਾਂ ਜਾਵਾਂਗੇ ਹੁਣ ਰਸੋਈ 'ਚ। ਅਤੇ ਆਪਾਂ ਇਹਨੂੰ ਸਾਫ਼ ਪਾਣੀ ਨਾਲ ਚੰਗੀ ਤਰ੍ਹਾਂ ਧੋ ਲਵਾਂਗੇ, ਦੋ ਤਿੰਨ ਵਾਰੀ ਧੋਵਾਂਗੇ ਸਾਫ਼ ਪਾਣੀ 'ਚ, ਚਿੱਟੇ ਪਾਣਾ ਪਾਣੀ ਨਿਕਲਣਾ ਚਾਹੀਦਾ। ਅਤੇ ਇਹਨੂੰ ਆਪਾਂ ਫਿਰ ਧੋ ਕੇ ਅਤੇ ਫਿਰ ਪਾਣੀ ਵਿੱਚ ਪਾ ਲੈਂਦੇ ਹਾਂ। ਅਤੇ ਆਪਾਂ ਬੜੇ ਸੋਹਣੇ ਢੰਗ ਦੇ ਨਾਲ ਇਹਨੂੰ ਧੋ ਕੇ ਅਤੇ ਬਣਾਵਾਂਗੇ, ਆਪਾਂ ਰੱਖਾਂਗੇ ਅਤੇ ਪਾਵਾਂਗੇ ਪਤੀਲੇ 'ਚ, ਕੜਾਹੀ 'ਚ। ਅਤੇ ਆਪਾਂ ਹੁਣ ਰੱਖ ਲੈਂਦੇ ਹਾਂ ਇਹਨੂੰ। ਆਪਾਂ ਘਿਓ ਹੁਣ ਪਾ ਲੈਂਦੇ ਹਾਂ ਵਿੱਚ। ਘਿਓ ਇਹ ਗਰਮ ਸੀ, ਕੱਢਿਆ ਹੀ ਸੀ, ਮਲਾਈ ਦੇ ਵਿੱਚ ਕੱਢਿਆ ਸੀ, ਮਲਾਈ ਲਾਈ ਸੀ ਅਤੇ ਉਹ 'ਚ ਕੱਢਿਆ। ਤੁਸੀਂ ਵੀ ਮਲਾਈ ਵਿੱਚ ਲਾ ਕੱਢ ਕੇ ਪਾ ਸਕਦੇ ਹੋ। ਅਤੇ ਆਪਾਂ ਪਾਉਂਦੇ ਹਾਂ, ਇਹ ਥੋੜ੍ਹਾ ਹੀ ਪਾਉਣਾ ਚਾਹੀਦਾ, ਇੰਨਾ ਨਹੀਂ ਪਾਉਣਾ ਚਾਹੀਦਾ ਸੁੱਕ ਜਾਵੇ। ਥੋੜ੍ਹਾ ਹੀ ਪਾਉਣਾ ਚਾਹੀਦਾ, ਜਿੰਨਾ ਤੜਕੇ ਦੇ ਅਨੁਸਾਰ ਹੀ ਪਾਉਣਾ ਚਾਹੀਦਾ। ਜਿੰਨਾ ਕੁ ਤੜਕਾ ਪਾਓ ਉਨਾ ਕੁ ਹੀ ਪਾਉਣਾ ਚਾਹੀਦਾ। ਅਤੇ ਆਪਾਂ ਪਾ ਲਿਆ, ਹੁਣ ਇਹ ਗਰਮ ਹੋ ਜਾਏਗਾ ਥੋੜ੍ਹਾ, ਅਤੇ ਜ਼ਿਆਦਾ ਨਹੀਂ ਪਾਉਣਾ। ਜੇ ਆਪਾਂ ਦੂਸਰੇ ਹਲਵੇ ਪਾਉਂਦੇ ਸੂਜੀ ਵਾਲੇ 'ਚ ਜਾਂ ਫਿਰ ਆਟੇ ਵਾਲੇ 'ਚ, ਓਨਾ ਨਹੀਂ ਪੈਂਦਾ। ਇਹ ਇਹ ਹੁਣ ਗਰਮ ਹੋ ਜਾਏ ਅਤੇ ਆਪਾਂ ਹੁਣ ਓਨਾ ਚਿਰ ਇਹ ਡਰਾਈ ਫਰੂਟ ਆ, ਇਹਨੂੰ ਕੱਟ ਲੈਂਦੇ ਹਾਂ, ਛੋਟਾ ਛੋਟਾ ਕੱਟ ਲੈਂਦੇ ਹਾਂ। ਵਿੱਚ ਕੋਈ ਚਾਹੇ ਵੱਡਾ ਵੀ ਪਾ ਲਓ, ਕੋਈ ਗੱਲ ਨਹੀਂ ਹੈ, ਪਰ ਛੋਟਾ ਛੋਟਾ ਜਿਹਾ ਇਹਨੂੰ ਆਪਾਂ ਕੱਟ ਲੈਂਦੇ ਹਾਂ। ਆਪਾਂ ਹੁਣ ਇਹਨੂੰ ਕੱਟਦੇ ਪਏ ਹਾਂ ਅਤੇ ਹੁਣ ਘਿਓ ਵੇਖ ਲੈਂਦੇ ਆਪਾਂ, ਅਤੇ ਤਪ ਗਿਆ, ਅਤੇ ਆਪਾਂ ਹੁਣ ਇਹਨੂੰ ਨੂੰ ਹਲਵੇ ਕੱਦੂ ਨੂੰ ਵਿੱਚ ਪਾਵਾਂਗੇ।
ਆਪਾਂ ਹੁਣ ਉਹ ਘਿਓ ਤਪ ਚੁੱਕਾ ਤੇ ਆਪਾਂ ਹਲਵੇ ਕੱਦੂ ਨੂੰ ਵਿੱਚ ਪਾ ਲੈਂਦੇ ਹਾਂ ਪੂਰੇ ਠੀਕ ਢੰਗ ਦੇ ਨਾਲ। ਹੁਣ ਪੈ ਚੁੱਕਾ ਜੀ ਵਿੱਚ ਸਾਰਾ ਕੱਟਿਆ ਹੋਇਆ। ਆਪਾਂ ਹੁਣ ਇਹਨੂੰ ਹਿਲਾ ਲੈਂਦੇ ਹਾਂ ਅਤੇ ਇਸੇ ਤਰ੍ਹਾਂ ਹੀ ਪਾਉਣਾ ਆ, ਜਿਵੇਂ ਆਪਾਂ ਸਬਜ਼ੀ ਧਰਨੇ ਹਾਂ ਅਤੇ ਉਹਦੇ ਹਿਸਾਬ ਨਾਲ ਹੀ ਪਾਉਣਾ ਕਿ ਜਿਵੇਂ ਸਬਜ਼ੀ ਭੁੱਜ ਜਾਂਦੀ ਅਤੇ ਇਸ ਤਰ੍ਹਾਂ ਹੀ ਵੀ ਭੁੱਜ ਜਾਵੇ ਅਤੇ ਇਹਦਾ ਰੰਗ ਬੜਾ ਸੋਹਣਾ ਬਦਲ ਜਾਏਗਾ। ਅਤੇ ਆਪਾਂ ਥੋੜ੍ਹਾ ਚਿਰ ਇਹਨੂੰ ਦਿੰਦੇ ਹਾਂ ਢੱਕ ਅਤੇ ਇਹਦਾ ਰੰਗ ਬਦਲ ਜਾਏਗਾ ਅਤੇ ਉਨਾ ਚਿਰ ਆਪਾਂ ਪਾਣੀ ਜਿਹੜਾ ਉਹਦੇ ਵਿੱਚ ਪਾ ਦਿੰਦੇ ਹਾਂ, ਸਿੰਕ ਵਿੱਚ ਪਾ ਦਿੰਦੇ ਹਾਂ ਅਤੇ ਥੋੜ੍ਹੀ ਜਿਹੀ ਆਪਾਂ ਸਫਾਈ ਕਰ ਲੈਂਦੇ ਹਾਂ, ਕਿਉਂਕਿ ਸਫਾਈ ਜਿਹੜੀ ਹੁੰਦੀ ਹੈ ਨਾ, ਉੱਤੇ ਕੋਈ ਛਿੱਟੇ ਪੈ ਜਾਂਦੇ ਨੇ ਅਤੇ ਜਾਂ ਚਾਹ ਦੇ ਪੈ ਜਾਂਦੇ ਨੇ ਤੁਪਕੇ ਅਤੇ ਛਿੱਟੇ ਪੈ ਜਾਂਦੇ, ਇੱਕਦਮ ਮੋਟੇ ਮੋਟੇ ਕਾਲੇ ਕਾਲੇ ਕੀੜੇ ਨਿਕਲ ਆਉਂਦੇ ਨੇ ਅਤੇ ਆਪਾਂ ਨੂੰ ਸਫਾਈ ਕਰਨੀ ਬਹੁਤ ਜ਼ਰੂਰੀ, ਨਾਲ ਦੇ ਨਾਲ ਆਪਾਂ ਨੂੰ ਸਫਾਈ ਕਰਨੀ ਚਾਹੀਦੀ ਰਸੋਈ ਦੀ। ਅਤੇ ਆਪਾਂ ਇਹ ਹੁਣ ਵੇਖਾਂਗੇ ਥੋੜ੍ਹੀ ਦੇਰ ਨੂੰ ਵੀ ਕੀ ਉਹਦਾ ਹਾਲ ਹੈ ਅਤੇ ਕਿਸ ਪੋਜੀਸ਼ਨ 'ਤੇ ਤਿਆਰ ਹੋ ਗਿਆ ਹੈ। ਇਹਦਾ ਰੰਗ ਬਦਲ ਗਿਆ। ਇਹ ਰੱਖਿਆ ਹੋਇਆ ਹੁਣ ਹੁਣ ਤੁਸੀਂ ਵੇਖਿਓ ਅਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਵੀ ਇਹਦਾ ਰੰਗ ਕੁਛ ਚੇਂਜ ਆਇਆ।
ਨਾ ਇਹਦਾ ਰੰਗ ਬਦਲ ਗਿਆ ਨਾ, ਤੇ ਆਹ ਵੇਖੋ ਹੁਣ ਇਹ ਨਾ ਵੇਖੋ ਬਿਲਕੁਲ ਇਹ ਗਲ ਚੁੱਕਿਆ। ਆਹ ਵੇਖੋ, ਇਹ ਆਹ ਦੇਖੋ ਗਲ ਚੁੱਕਿਆ। ਇਹ ਤੁਸੀਂ ਵੀ ਵੇਖ ਸਕਦੇ ਹੋ ਵੀ ਗਲ ਗਿਆ ਔਰ ਰੰਗ ਵੀ ਬਦਲ ਗਿਆ, ਠੀਕ ਹੈ ਨਾ? ਤੇ ਹੁਣ ਆਪਾਂ ਇਹਦੇ ਵਿੱਚ ਪਾਉਂਦੇ ਆ ਚੀਨੀ। ਚੀਨੀ ਆਪਾਂ ਮਿੱਠੇ, ਆ ਵੇਖੋ ਜੀ, ਆਪਾਂ ਪਾਤੀ ਇਹ 'ਚ ਚੀਨੀ। ਹੁਣ ਮਿੱਠੇ ਦੇ ਅਨੁਸਾਰ ਪਾਵਾਂਗੇ। ਇਹ ਆ ਵੇਖੋ ਜੀ, ਚੀਨੀ ਦੇ ਨਾਲ ਆ ਵੇਖੋ ਐ ਬਣ ਗਿਆ ਜਿਵੇਂ ਗਲਕੰਦ ਹੁੰਦੀ ਹੈ। ਇਹ ਆ ਵੇਖੋ ਚੀਨੀ ਦੇ ਨਾਲ, ਤੇ ਆਪਾਂ ਇਹਦੇ ਵਿੱਚ ਘਿਓ ਵੀ ਫੇਰ ਵੀ ਬਾਅਦ ਚ ਵੀ ਪਾਵਾਂਗੇ। ਤੇ ਆ ਬਿਲਕੁਲ ਇੰਨਾ ਬਣ ਗਿਆ ਇਹ ਕਿ ਆ ਵੇਖੋ ਜਿਵੇਂ ਕਿਤੇ ਆ ਦੇਖੋ ਐ ਜਿਵੇਂ ਗਲਕੰਦ ਹੁੰਦੀ ਆ। ਵੇਖੋ ਇਹ ਚੀਨੀ ਪੈ ਗਈ ਨਾ ਵਿੱਚ, ਇਹ ਵੇਖੋ ਚੀਨੀ ਨਾਲ ਹੀ ਗਲ ਗਿਆ ਤੇ ਆਪਾਂ ਇਹਨੂੰ ਚੀਨੀ ਦੇ ਨਾਲ ਹੀ ਬਿਲਕੁਲ ਗਲ ਗਿਆ, ਮੈਲਟ ਹੋ ਗਿਆ। ਤੇ ਆਪਾਂ ਨੂੰ ਨਰਮ ਹੀ ਰੱਖਣਾ ਚਾਹੀਦਾ ਆ, ਵੀ ਜਿਵੇਂ ਹਲਵੇ ਦੇ ਬਰਾਬਰ ਹੀ ਜਿਵੇਂ ਹਲਵਾ ਹੁੰਦਾ, ਉਸੇ ਜਿਵੇਂ ਸੂਜੀ ਦਾ ਹਲਵਾ ਹੁੰਦਾ, ਨਰਮ ਹੀ ਰੱਖਣਾ ਚਾਹੀਦਾ। ਤੇ ਆਪਾਂ ਹੁਣ ਇਹਦੇ ਵਿੱਚ ਡੱਕਰਾ ਨਹੀਂ ਸਾਨੂੰ ਨਜ਼ਰ ਆਉਣਾ ਚਾਹੀਦਾ ਕਿ ਜਿਵੇਂ ਡੱਕਰਾ ਆਵੇ, ਹਲਵੇ ਕੱਦੂ ਦਾ ਡੱਕਰਾ ਆਵੇ, ਤੇ ਆਪਾਂ ਡੱਕਰਾ ਨਹੀਂ ਨਜ਼ਰ ਆਉਣਾ ਚਾਹੀਦਾ। ਆਪਾਂ ਇੰਝ ਹੀ ਸਾਰਾ ਮੈਲਟ ਕਰ ਲੈਣਾ ਹੈ ਬਿਲਕੁਲ ਇਹਨੂੰ, ਬਿਲਕੁਲ ਇਹਨੂੰ ਇਹ ਪਤਾ ਨਹੀਂ ਲੱਗਣਾ ਚਾਹੀਦਾ। ਤੇ ਇਹ ਆ ਵੇਖੋ ਬਿਲਕੁਲ ਇੰਝ ਹੀ ਹੋ ਗਿਆ ਨਾ।
ਆ ਵੇਖੋ, ਆ ਵੇ ਐਂਜੀ ਬਿਲਕੁਲ ਲੱਗ ਰਿਹਾ ਕਿ ਜਿਵੇਂ ਇਹ ਆਪਣਾ ਹਲਵਾ ਹੀ ਹੁੰਦਾ। ਆ ਦੇਖੋ, ਤੇ ਇਹ ਆਪਾਂ ਹੁਣ ਬਿਲਕੁਲ ਮੈਲਟ ਹੋ ਗਿਆ। ਤੇ ਆ ਦੇਖੋ, ਆ ਵੇਖੋ, ਹਾਂਜੀ, ਲੱਗ ਵੀ ਰਿਹਾ ਜਿਵੇਂ ਬਿਲਕੁਲ ਸੂਜੀ ਦਾ ਹਲਵਾ ਹੁੰਦਾ ਜਾਂ ਆਟੇ ਦਾ ਹੁੰਦਾ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ। ਹਲਵਾ ਕੱਦੂ ਹਲਵਾ ਤੇ ਇਹ ਹੋ ਗਿਆ ਬਿਲਕੁਲ ਤਿਆਰ। ਤੇ ਆਪਾਂ ਹੁਣ ਇਹਨਾਂ ਨੂੰ ਕੱਢ ਲੈਂਦੇ ਆ ਇਹਨੂੰ ਕੜਾਈ ਦੇ ਵਿੱਚ, ਤੇ ਕੜਾਈ ਦੇ ਵਿੱਚ ਕੱਢ ਕੇ ਤਾਂ ਆਪਾਂ ਡਰਾਈ ਫਰੂਟ ਪਾਵਾਂਗੇ। ਤੇ ਥੋੜਾ ਜਿਹਾ ਆਪਾਂ ਹੋ ਸਕਦਾ ਨਾ ਵੀ ਪਾਈਏ ਪਾਈਏ ਨਹੀਂ ਵੀ ਪਾਈਏ ਤੇ ਸਰ ਜਾਏਗਾ। ਜੇ ਹੋਰ ਤੁਸੀਂ ਘਿਓ ਪਾਉਣਾ ਚਾਹੁੰਦੇ ਹੋ ਤੇ ਪਾ ਸਕਦੇ ਹੋ, ਤੇ ਇਹਦੇ ਵਿੱਚ ਘਿਓ ਦਾ ਬਿਲਕੁਲ ਖਰਚ ਘੱਟ ਹੈ। ਜੇ ਪਾਉਣਾ ਚਾਹੁੰਦੇ ਆ ਤੇ ਪਾ ਸਕਦੇ ਆ। ਧਰ ਦਿੱਤੀ ਕੜਾਈ, ਠੀਕ ਹੈ ਜੀ। ਤੇ ਹੁਣ ਆਪਾਂ ਪਾਉਣਾ ਚਾਹੁੰਦੇ ਆ ਤੇ ਥੋੜਾ ਜਿਹਾ ਪਾ ਵੀ ਲੈਂਦੇ ਆ, ਨਹੀਂ ਤੇ ਕੋਈ ਲੋੜ ਤੇ ਨਹੀਂ, ਪਰ ਚਲੋ ਪਾ ਹੀ ਲੈਂਦੇ ਆ ਥੋੜਾ ਜਿਹਾ, ਆਪਣਾ ਟੇਸਟ ਹੋਰ ਵੀ ਵੱਧ ਸਕਦਾ। ਥੋੜਾ ਜਿਹਾ ਪਾਵਾਂਗੇ, ਜ਼ਿਆਦਾ ਨਹੀਂ, ਬਸ ਇੰਨਾ ਕੁ ਹੀ। ਇਹਦੇ ਵਿੱਚ ਬਹੁਤ ਖਰਚ ਘੱਟ ਹੈ। ਤੇ ਹੁਣ ਆਪਾਂ ਥੋੜਾ ਜਿਹਾ ਇਹਨੂੰ ਹੁਣ ਇਹਦੇ ਵਿੱਚ ਪਾਤਾ ਹਲਵਾ। ਇਹ ਹੈ ਜੀ ਹਲਵਾ ਕੱਦੂ ਪੱਕੇ ਦਾ ਹਲਵਾ। ਇਹ ਤੇ ਮੈਂ ਥੋੜਾ ਜਿਹਾ ਬਣਾਇਆ, ਤਾਂ ਤੁਸੀਂ ਜੇ ਬਣਾਉਣਾ ਚਾਹੋ ਤੇ ਮਤਲਬ ਬਹੁਤ ਟੇਸਟੀ ਹੈ, ਤੁਸੀਂ ਬਣਾਉਣਾ ਚਾਹੋ ਤੇ ਜਿੰਨਾ ਮਰਜ਼ੀ ਬਣਾ ਸਕਦੇ ਹੋ। ਤੇ ਆਪਾਂ ਨੂੰ ਇਹਦੇ ਵਿੱਚ ਇੰਨਾ ਉਹ ਕੋਈ ਲੋੜ ਨਹੀਂ ਹੈਗੀ ਵੀ ਬੜਾ ਉਹਦੇ ਵਿੱਚ ਘਿਓ ਜ਼ਿਆਦਾ ਪੈਂਦਾ, ਇਹਦੇ ਵਿੱਚ ਕੋਈ ਘੱਟ ਹੀ ਪੈਂਦਾ, ਕੋਈ ਖਾਸ ਨਹੀਂ ਹੈਗਾ। ਤੇ ਆ ਬਣ ਚੁੱਕਾ ਆਪਣਾ, ਤੇ ਹੁਣ ਇਹ ਤਿਆਰ ਹੈ। ਥੋੜਾ ਜਿਹਾ ਗੈਸ ਕਰ ਲੈਂਦੇ ਤੇਜ਼, ਤੇ ਇਹ ਆਪਣਾ ਹਲਵੇ ਕੱਦੂ ਦਾ ਹਲਵਾ ਤਿਆਰ ਹੈ ਜੀ। ਤੇ ਇਹਦੇ ਵਿੱਚ ਮੰਨ ਲਓ ਕਿ ਇੱਕ ਗਿਲਟੀ ਵੀ ਨਹੀਂ ਹੋਣੀ ਚਾਹੀਦੀ, ਪਤਾ ਨਹੀਂ ਲੱਗਣਾ ਚਾਹੀਦਾ ਵੀ ਇਹ ਹਲਵੇ ਕੱਦੂ ਦਾ। ਆ ਵੇਖੋ, ਪਾ ਲੈਂਦੇ ਆ, ਇਹ ਆਪਾਂ ਪਾ ਲਿਆ ਡਰਾਈ ਫਰੂਟ। ਤੇ ਹੁਣ ਇਹਨੂੰ ਡਰਾਈ ਫਰੂਟ ਨੂੰ ਪਾ ਕੇ ਤੇ ਆ ਵੇਖੋ, ਹੁਣ ਤੁਸੀਂ ਕੋਈ ਕਹਿ ਨਹੀਂ ਸਕਦਾ, ਕੋਈ ਕਹਿ ਦੇਗਾ ਕਿ ਸੂਜੀ ਦਾ ਹਲਵਾ ਰੰਗ ਵਾਲਾ ਬਣਾਇਆ ਹੋਇਆ ਵੀ ਰੰਗ ਹੈ ਇਹਦੇ ਵਿੱਚ ਸੂਜੀ ਦੇ ਹਲਵੇ 'ਚ। ਕੋਈ ਵੀ ਦੇਖੋ ਜੀ, ਕੋਈ ਵੀ ਨਹੀਂ ਕਹਿ ਸਕਦਾ ਕਿ ਇਹ ਹਲਵਾ ਹਲਵੇ ਕੱਦੂ ਦਾ ਹਲਵਾ ਹੈ। ਆ ਵੇਖੋ, ਬਿਲਕੁਲ ਇਹ ਏਦਾਂ ਹੀ ਬਣ ਗਿਆ ਕਿ ਜਿਵੇਂ ਆਪਾਂ ਸੂਜੀ ਦਾ ਰੰਗ ਵਾਲਾ ਪਾਇਆ ਬਣਾਇਆ ਹੁੰਦਾ। ਤੇ ਇਹ ਸੀ ਸਾਡਾ ਹਲਵਾ, ਇਹ ਤਿਆਰ। ਤੇ ਆਪਾਂ ਪੂਰਾ ਹਲਵਾ ਹੀ ਤਿਆਰ ਕਰ ਦਿੱਤਾ। ਤੇ ਹੁਣ ਆਪਾਂ ਪਾਵਾਂਗੇ ਇਹਨਾਂ ਨੂੰ ਕੌਲੀਆਂ ਦੇ ਵਿੱਚ, ਤੇ ਤੁਸੀਂ ਵੀ ਖਾਣ ਆਉਣਾ ਤੇ ਇਹਨਾਂ ਦਾ ਟੇਸਟ ਦੱਸਣਾ ਸਾਨੂੰ। ਦੇਖਦੇ ਆ ਟੇਸਟ ਥੋੜਾ ਵੀ ਕਿਸ ਤਰ੍ਹਾਂ ਦਾ ਬਣਿਆ। ਗਾਇਸ, ਬਹੁਤ ਵਧੀਆ, ਬਣਾ ਕੇ ਦੇਖਣਾ। ਆਪਾਂ ਹੁਣ ਪਾਵਾਂਗੇ
ਗੈਸਟ ਆਣ ਤੇ ਉਹਨਾਂ ਨੂੰ ਵੀ ਤੁਸੀਂ ਬਣਾ ਕੇ ਖਵਾਉਣਾ ਤੇ ਉਹ ਪਛਾਣ ਵੀ ਨਹੀਂ ਪਾਣਗੇ ਕਿ ਇਹ ਸੂਜੀ ਦਾ ਜਾਂ ਆਟੇ ਦਾ, ਕਿਉਂਕਿ ਕਲਰ ਹੀ ਇਹੋ ਜਿਹਾ ਹੋ ਗਿਆ ਤੇ ਟੇਸਟ ਇਹਦਾ ਇੰਨਾ। ਤੇ ਤੁਸੀਂ ਮੇਰੇ ਕੋਲ ਹੋਵੋ ਤੇ ਮੈਂ ਤੁਹਾਨੂੰ ਖਵਾਵਾਂ ਤੇ ਤੁਸੀਂ ਖਾ ਕੇ ਵੇਖੋ ਤੇ ਕਹੋ ਵੀ ਬਿਲਕੁਲ ਬਹੁਤ ਵਧੀਆ ਬਣਿਆ। ਤੇ ਮੈਂ ਤਾਂ ਕਹਿੰਦੀ ਹਾਂ ਕਿ ਵੀ ਤੁਸੀਂ ਇਸੇ ਢੰਗ ਦੇ ਨਾਲ ਹਲਵਾ ਬਣਾਇਓ, ਜਿਸ ਤਰ੍ਹਾਂ ਮੈਂ ਬਣਾਇਆ ਨਾ ਹਲਵਾ, ਤੇ ਇਸੇ ਢੰਗ ਦੇ ਨਾਲ ਬਣਾਇਓ ਤੇ ਫਿਰ ਸਾਨੂੰ ਦੱਸਿਓ ਕਮੈਂਟਾਂ ਦੇ ਵਿੱਚ ਵੀ ਅਸੀਂ ਵੀ ਹਲਵਾ ਬਣਾਇਆ ਆ ਤੇ ਬਹੁਤ ਵਧੀਆ ਹਲਵਾ ਬਣਿਆ। ਤੇ ਇਹ ਇੱਥੇ ਅਸੀਂ ਆਪਣੇ ਬਲੌਗ ਦਾ ਕਰਨੇ ਆ ਐਂਡ, ਤੇ ਬਣੇ ਰਹੋ ਸਾਡੇ ਨਾਲ।